ਰਹਿ ਗਿਆ ਕੋਕਤੇ ਖਾਣੀ ਸੌਖੇ ਨੇ, ਸੜੇ ਹੋਏ ਨੇ, ਕੀ ਕੁਛ ਕਰਿਆ ਪਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ, ਸਵੇਰ ਦੇ ਸਾਢੇ ਅੱਠ ਵੱਜ ਗਏ ਨੇ। ਪਹਿਲਾਂ ਮੈਂ ਉਧਰ ਮੱਝਾਂ ਦਾ ਕੰਮ ਕਰਿਆ, ਗੋਹਾ ਗੋਹਾ ਸੁੱਟਿਆ ਜੀ, ਵਿਹੜਾ ਸੁੰਭਰਿਆ, ਹਵਾ ਬਹੁਤ ਚੱਲ ਪਈ। ਤੇ ਉਸ ਤੋਂ ਬਾਅਦ ਮੈਂ ਇਹ ਪਿੰਦਰ ਕਈ ਦਿਨਾਂ ਦਾ ਕਹੀ ਜਾਂਦਾ ਸੀ ਮੈਨੂੰ ਕੋਕਤੇ ਬਣਾ ਕੇ ਦਿਓ ਕੋਕਤੇ। ਅੱਜ ਖੇਤੋਂ ਪੱਕਾ ਕੱਦੂ ਆ ਗਿਆ ਤੇ ਇਹਨੇ ਕੱਦੂਕਸ ਕਰਿਆ, ਵਿੱਚ ਹੀ ਗੁੱਦ ਗੱਦ ਵਿੱਚ ਹੀ ਸੰਨੀ ਰਲਾਤੀ ਇਹਦੀ। ਇਹਨੂੰ ਦੇਖ ਕੇ ਸਮਾਰ ਕੇ ਸੈੱਟ ਕਰਨਾ ਪਊਗਾ ਮੈਨੂੰ। ਥਾਲ ਭਰਤਾ ਦੇਖੋ, ਇਕੱਲੇ ਜਾਣੇ ਨੇ ਕੋਕਤੇ ਖਾਣੇ ਨੇ, ਅਸੀਂ ਤਾਂ ਰੋਟੀ ਬਣਾਵਾਂਗੇ ਮੈਂ ਤੇ ਸਰਦਾਰ ਜੀ। ਮੈਂ ਸੂਟਾਂ ਦੀ ਲਾਈਨਿੰਗ ਪਾਣੀ 'ਚ ਡੋਬਤੀ, ਉਹਨੂੰ ਅੱਧਾ ਘੰਟਾ ਡੁੱਬੀ ਰਹਿਣ ਦੇ, ਫਿਰ ਉਹਨੂੰ ਸੁੱਕਣੀ ਪਾ ਦਾਂਗੇ ਕੱਢ ਕੇ। ਨੇ ਦਸ ਸਾਢੇ ਦਸ ਵਜੇ ਆਪਣੇ ਕੰਮ ਨਿਬੜ ਜਾਣਗੇ ਜੀ। ਫਿਰ ਆਪਾਂ ਜਾਣਾ ਬਾਜ਼ਾਰ, ਸੂਟ ਸਿਲਾਈ ਕਰਨ ਦੇਣ। ਕੱਲ੍ਹ ਸਾਨੂੰ ਟਾਈਮ ਨਹੀਂ ਲੱਗਿਆ, ਕੁਛ ਪਾਰਸਲ ਨੇ ਜਿਹੜੇ ਆਪਣੇ ਉਹ ਲਾਉਣਾ ਹੈਗਾ, ਪੰਦਰਾਂ ਵੀਹ ਸੂਟਾਂ ਦਾ ਇਕੱਠਾ ਪਾਰਸਲ ਹੈ। ਹੁਣ ਮੈਂ ਪਹਿਲਾਂ ਇਹਨੂੰ ਕੋਕਤੇ ਬਣਾ ਕੇ ਦਊਂਗੀ ਜੀ, ਫਿਰ ਆਪਦੀ ਰੋਟੀ ਬਣਾਉਂਗੀ। ਤੇ ਉੱਧਰ ਆਪਣਾ ਰਸੋਈ ਦਾ ਕੰਮ, ਮੈਂ ਭਾਂਡੇ ਮਾਂਜ ਲਏ ਤੇ ਦੁੱਧ ਵਗੈਰਾ ਗਰਮ ਰੱਖਿਆ ਹੋਏਗਾ। ਹੁਣ ਮੈਂ ਰਸੋਈ 'ਚ ਇਹਨੂੰ ਕੋਕਤੇ ਬਣਾ ਕੇ ਦਿੰਨੀ ਆ, ਉਸ ਤੋਂ ਬਾਅਦ ਆਪਾਂ ਲਾਈਨਿੰਗ ਸੁੱਕਣੀ ਪਾਵਾਂਗੇ। ਸਾਰਾ ਦਿਨ ਸਵੇਰ ਤੋਂ ਕੰਮ ਹੋਣੇ ਹੁੰਦੇ। ਇੱਕ ਮੇਰੀ ਅੱਜ ਜਾੜ ਦੁਖੀ ਜਾਂਦੀ ਹੈ, ਬਹੁਤ ਜ਼ਿਆਦਾ ਚੀਸ ਪੈਂਦੀ ਹੈ ਰਾਤ ਦੀ, ਤੇ ਮੈਂ ਪੇਨ ਕਿਲਰ ਲੈ ਲਈ, ਉਹਦੇ ਨਾਲ ਵੀ ਨਹੀਂ ਹਟਿਆ। ਹੁਣ ਮੈਂ ਰਾਤ ਵੀ ਨੌ ਪਾਲਸ ਲਾ ਕੇ ਹੰਬੇ ਤੇ ਫਿਰ ਪਾ ਲਾਈ ਜਾੜ ਤੇ, ਉਹਦੇ ਨਾਲ ਚੀਸ ਟਿਕ ਗਈ ਤੀ। ਹੁਣ ਵੀ ਉਹੀ ਕੁਛ ਕਰਿਆ, ਮੈਂ ਠੰਡਾ ਪਾਣੀ ਪੀ ਲਿਆ, ਉਹ ਜਾੜ ਦੇ ਵਿੱਚ ਪੈ ਗਿਆ। ਅੱਜ ਨਾਲੇ ਮੈਂ ਜਾੜ ਦੀ ਦਵਾਈ ਲਿਆਉਣੀ, ਇੱਕ ਅੱਧੀ ਦਵਾਈ ਚੱਲਦੀ ਰਹਿੰਦੀ ਹੈ, ਹਜੇ ਲੱਤ ਦੀ ਛੱਡੀ ਨਹੀਂ। ਚਲੋ ਜੀ, ਹੁਣ ਆਪਾਂ ਕੋਕਤੇ ਬਣਾ ਰਹੇ ਹਾਂ, ਉਸ ਤੋਂ ਬਾਅਦ ਜਿਹੜੇ ਹੋਰ ਕੰਮ ਨੇ ਆਪਾਂ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਹੁਣ ਪੀਤੀ ਗਈ ਹੋਈ ਆ, ਪੀਤੀ ਵਾਲੇ ਕੰਮ ਪਿੰਦਰ ਕਰਦਾ। ਚੱਲ ਵੀ ਇਹਨਾਂ ਦਾ ਚਾਦਰ ਝਾੜ ਕੇ ਵਿਛਾ ਦੇ ਬੈੱਡਾਂ ਵਾਲੀ, ਨਾਲੇ ਮੰਜੇ ਖੜੇ ਕਰਦੇ। ਚਲੋ ਜੀ, ਮੈਂ ਕੋਕਤੇ ਬਣਾ ਕੇ ਪਿੰਦਰ ਨੂੰ ਖਵਾ ਤੇ। ਇਸ ਤੋਂ ਬਾਅਦ ਆਪਣਾ ਪਤਾ ਸੀ ਮੈਨੂੰ ਕਈ ਦਿਨ ਹੋ ਗਏ ਤੇ ਫਲੀਆਂ ਲਿਆਂਦੀਆਂ ਨੂੰ ਖੇਤੋਂ। ਮੈਂ ਕਿਹਾ ਫਲੀਆਂ ਪੱਕੀਆਂ ਪਈਆਂ ਹੋਣੀਆਂ ਬਈ, ਇੱਕ ਦਿਨ 'ਚ ਹੀ ਪੱਕ ਜਾਂਦੀਆਂ ਨੇ ਭਰਿੰਡੀਆਂ ਨਾਲੇ ਫਲੀਆਂ। ਦੇਖੋ ਹੁਣ ਆਪਣੇ ਖੇਤ ਦੇ ਵਿੱਚ ਸਬਜ਼ੀ ਆਮ ਹੈ ਜੀ, ਕੱਦੂ, ਭਰਿੰਡੀਆਂ ਤੇ ਫਲੀਆਂ। ਤੇ ਇਹ ਵੱਟ ਤੇ ਲਾਇਆ ਹੋਇਆ ਜੀ ਆਪਣਾ ਹਾੜੂ ਧਨੀਆ। ਦੇਖੀ ਆਹ ਸੁੱਕੀ ਪਈ ਹੈ ਸਾਰੀ ਮੱਕੀ ਨਾਲੇ ਵੇਲਾਂ। ਮੈਂ ਪਹਿਲਾਂ ਪਿੰਦਰ ਨਾਲ ਲੜ ਕੇ ਹਟੀ ਹਾਂ ਵੀ ਸਾਰਾ ਦਿਨ ਖੇਤ ਫਿਰਦੇ ਰਹਿੰਦੇ ਹੋ, ਬੇਲਾਂ 'ਚ ਤਾਂ ਪਾਣੀ ਪਾ ਦਿਓ। ਅੱਜ ਨਾਲੇ ਸਰਦਾਰ ਜੀ ਕਹਿੰਦੇ ਅਸੀਂ ਬੇਲਾਂ 'ਤੇ ਸਪਰੇਅ ਕਰ ਦਾਂਗੇ, ਨਾਲੇ ਪਾਣੀ ਲਾ ਦਾਂਗੇ ਇਹਨਾਂ ਨੂੰ, ਵੀ ਸਾਰੀ ਸਬਜ਼ੀ ਤੋੜ ਲਓ, ਫਿਰ ਕੱਲ੍ਹ ਤੱਕ ਨਹੀਂ ਲੋੜ ਪੈਣੀ। ਫਿਰ ਉਸ ਤੋਂ ਬਾਅਦ ਆਪਾਂ ਸਬਜ਼ੀ ਹੈ ਜਿਹੜੀ ਤੋੜ ਲਾਂਗੇ ਜੀ। ਹੁਣ ਇੱਥੇ ਵੀ ਟਾਈਮ ਲੱਗ ਜੂ ਹੌਲੀ ਹੌਲੀ।
ਮਾਈਆਂ ਨਹੀਂ ਨਹੀਂ ਫਲੀਆਂ ਹੋਰ ਪੱਕ ਜਾਂਦੀਆਂ, ਤੋੜੀਆਂ ਕਿਹਨੇ ਨੇ? ਸਾਰਾ ਦਿਨ ਖੇਤ ਫਿਰਦੇ ਰਹਿੰਦੇ ਨੇ ਤੇ ਬੇਲਾਂ 'ਚ ਪਾਣੀ ਨਹੀਂ ਪਾਉਂਦੇ। ਆ ਬੇਲਾਂ ਕਿਉਂ ਫੂਕੀਆਂ ਨੇ?
ਆਦੇ ਯਾਰ ਮਾਰਨੇ ਹੁਣ ਵਰਤਾ।
ਉਦੋਂ ਨੈਟ ਵਗ ਜੂ ਇੰਨਾ ਦਾ ਇੱਧਰ ਨਹੀਂ ਤੋਂ ਪਾ ਦਿਆ ਕਰੋ ਦੋ ਪਾਣੀ ਦੇ
ਆਹ ਤੋੜ ਲੈ, ਆਪਣੇ ਵਾਲੀ ਚਲਾਉਣਾ। ਦੋਨੇ ਖੇਤੀ ਰਮਾ ਦੇ।
ਪਾਣੀ ਪਾਣ ਦੇ ਇੱਧਰ।
ਪਾ ਦਿੰਦੇ।
ਤੂੰ ਦੱਸ ਕੇ ਗਿਆ ਸਾਨੂੰ ਵੀ ਮੈਂ ਪਾਇਆ ਨਹੀਂ?
ਕੱਲ ਤਾਂ ਗਿੱਲੀਆਂ ਨੇ। ਕੱਦੂ ਤੋੜਨਾ ਬਈ?
ਹੈਗੇ ਨੇ, ਤੋੜ ਲੈ।
ਇੱਕ ਤਾਂ ਕੱਲ ਤੋੜ ਲਿਆ, ਲੈ ਗਿਆ ਤਾਂ ਤੂੰ ਤੋੜ ਕੇ ਆ ਤੇ ਇੱਥੇ ਖੜਾ ਸੀ।
ਸਭੀ।
ਐਡੇ ਐਡੇ ਕਿ ਨਹੀਂ, ਤਿੰਨ ਚਾਰ ਖੜੇ ਨੇ ਐਡੇ ਐਡੇ ਕਿ ਨਹੀਂ।
ਛੋਟੇ ਨੇ ਛੱਡ ਦੇ। ਇਹਨਾਂ ਦਾ ਕੀ ਕਰੇਗਾ ਛੋਟੇ ਦਾ?
ਬਸ ਫਿਰ ਨਹੀਂ ਵੱਡਾ ਤਾਂ ਉਹੀ ਦੇਖੀ
ਕੋਈ ਨਾ, ਜਿਹਦੇ ਰਲੇ ਹੋਏ ਲਿਆ ਕੇ ਤੂੰ। ਹਾਂ, ਇਹ ਤੋੜ
ਆ ਵੀ ਖੜਾ ਐਡਾ ਤਾਂ।
ਤੋੜ ਲਾ ਤਾਂ ਨਾਸਰ ਨੂੰ ਦੇ ਆਊਂ ਕੱਦੂ ਦਾ।
ਆਹੋ, ਵੱਡਾ ਦੇ ਇੱਕ ਆ ਖੜਾ, ਫਿਰ ਮੈਂ ਹੱਥ ਨੂੰ ਤੋੜਨਾ ਓਏ। ਆ ਦੇ।
ਵੱਡਾ ਹੀ ਆ ਵੀ।
ਹਾਂ, ਤੋੜ ਲੈਂਦੇ ਆ ਤੇ ਦੂਆ ਤਾਂ ਫਿਰ ਆਪਾਂ ਕੱਚੇ ਅਗਲੇ ਇੱਕ ਆਪਾਂ ਰੱਖ ਲਾਂਗੇ।
ਇੱਕ ਪਿਆ ਆਪਣੇ ਕੋਲ ਦਾ ਨੂੰ
ਕੋਖਤੇ ਬਣਾ ਲਾਂਗੇ ਕੋਖਤੇ।
ਐ ਨਹੀਂ ਪਤਾ ਹੋਰ ਵੀ ਖੜਾ। ਚੱਲ ਦੋ ਤਿੰਨ ਛੋਟੇ ਛੱਡ ਦੇ ਬਾਲਟੀ ਚ ਤਾਂ ਇਹਦਾ ਉਹ ਇਹ ਤਾਂ ਉਹੀ ਨੇ ਮਰ- ਮਧਰੇ ਜੇ ਐਂ ਪੱਕ ਜਾਂਦੇ ਨੇ।
ਕਿਆ ਫਲੀਆਂ ਦਾ ਹੁਣ ਕੱਦ ਨਹੀਂ ਵੱਧਦਾ।
ਹੂੰ।
ਇੱਕ ਸਾਲ ਆਪਣੇ ਵੀ ਤੀ ਜਿਹੜਾ ਉਹ ਗੇੜੇ ਲਾ
ਪਰ ਭਰਿੰਡੀਆਂ ਦਾ।
ਨਾ, ਮੇਰਾ ਜੀ ਕਰੇ ਮੂੰਹ ਤੇ ਪਹਿਲਾਂ ਇਹਦੇ ਥੱਪੜਾ ਮਾਰਾਂ।
ਇਹ ਲਿਬੜ ਕੇ ਆਏਗਾ।
ਸੋਲਾਂ ਦਾ ਦੁਬਾਰਾ ਮੈਂ ਤਾਂ ਸਾਰਾ ਨਾ ਬਣਾਇਆ।
ਚਲੋ ਜੀ, ਮੈਨੂੰ ਪਿੰਦਰ ਨੂੰ ਕੋਫਤੇ ਬਣਾਤੇ, ਹੁਣ ਸਾਢੇ ਨੌ ਵੱਜ ਗਏ। ਆਪਾਂ ਕਰਦੇ ਹਾਂ ਜੀ ਪਾਰਸਲ ਦੀ ਤਿਆਰੀ। ਇਹ ਇੱਕ ਕਸਟਮਰ ਦੇ ਸੂਟ ਨੇ, ਇਹ ਪੰਦਰਾਂ ਸੋਲਾਂ ਸੂਟ ਨੇ। ਦੇਖੋ, ਹੁਣ ਆਪਾਂ ਇਹਨਾਂ ਦੀ ਪੈਕਿੰਗ ਕਰਾਂਗੇ। ਮੈਂ ਤੁਹਾਨੂੰ ਫੇਰ ਸੂਟ ਸੂਟ ਸਮਝਾ ਦਿੰਦੀ ਹਾਂ ਵੀ ਜਿਹੜਾ ਇਹ ਸੂਟ ਹੈਗਾ ਨਾ, ਇਹ ਮੇਰੇ ਕੱਲ੍ਹ ਪਾਇਆ ਹੋਇਆ ਸੀ ਜਿਹੜਾ ਸਿਮਰ ਕਾਟਨ ਦੇ ਵਿੱਚ ਰਸਟ ਕਲਰ ਦਾ, ਇਹ ਉਹ ਵਾਲਾ ਸੂਟ ਹੈ। ਇਹ ਮਹਿੰਦੀ ਕਲਰ ਆ ਗਿਆ ਜੀ ਬਟਰ ਕਾਟਨ ਦੇ ਵਿੱਚ, ਤੇ ਇਹ ਆ ਗਿਆ ਬਲੂ ਕਲਰ ਔਰਗੈਂਜਾ ਦਾ। ਇਹ ਪਲੇਨ ਫੈਬਰਿਕ ਹੈ ਜੀ, ਲੀਲਨ ਦੇ ਵਿੱਚ ਪ੍ਰਿੰਟ ਬਣਿਆ ਹੋਇਆ ਵਾਈਟ ਕਲਰ ਦਾ। ਇਹ ਮਸਲੀਨ ਦੇ ਦੁਪੱਟੇ ਨਾਲ ਹੋ ਗਿਆ। ਇਹ ਕਰਸ ਚਨੂਨ ਦੇ ਵਿੱਚ ਹੈ। ਇਹ ਇਹਨਾਂ ਨੇ ਕਰੇਪ ਦੀ ਸਲਵਾਰ ਰੱਖੀ ਹੈ, ਵੈਸੇ ਮਸਲੀਨ ਦੀ ਸਲਵਾਰ ਚੱਲਦੀ ਹੈ, ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਜਿਵੇਂ ਦਾ ਵੀ ਸੂਟ ਰੈਡੀ ਕਰਵਾਓਗੇ ਹੋ ਸਕਦਾ। ਇਹ ਬਟਰ ਕਾਟਨ ਦਾ ਸੂਟ ਹੋ ਗਿਆ ਜੀ, ਇਹ ਦੁਪੱਟੇ ਨਾਲ ਹੋ ਗਿਆ ਕਾਟਨ ਦਾ ਬਿਨਾਂ ਲਾਈਨਿੰਗ ਵਾਲਾ। ਇਹ ਵੀ ਚਨੂਨ ਦਾ ਸੂਟ ਹੈ, ਇਹ ਸਕਿਨ ਸਲਵਾਰ ਨਾਲ ਆਪਾਂ ਨੇ ਕਰੇਪ ਦੀ ਨਾਲ ਰੈਡੀ ਕੀਤਾ। ਇਹ ਵੀ ਕਾਟਨ ਦਾ ਸੂਟ ਹੈ ਜੀ। ਇਹ ਟਿਸਟਾ ਲੀਲਨ, ਇਹ ਵੀ ਕਾਟਨ ਦਾ ਸੂਟ ਹੈ ਜੀ। ਇਹ ਟਿਸਟਾ ਲੀਲਨ ਦਾ ਸੂਟ ਹੈਗਾ, ਮੈਚਿੰਗ ਸੂਟ ਹੈ, ਇਹਦੇ ਨਾਲ ਟਿਸਟਾ ਦੀ ਸਲਵਾਰ ਹੈ। ਇਹ ਔਰਗੈਂਜਾ ਦਾ ਇਸ ਤਰ੍ਹਾਂ ਦਾ, ਜੇ ਤੁਸੀਂ ਨੇ ਔਰਗੈਂਜਾ ਦਾ ਸੂਟ ਲੈਣਾ, ਇਹਦੇ ਨਾਲ ਆਪਾਂ ਨੇ ਕਰੇਪ ਦੀ ਰੱਖੀ ਹੈ ਸਲਵਾਰ। ਔਰਗੈਂਜਾ ਦਾ ਆਲ ਓਵਰ ਸੂਟ ਲੈਣਾ ਜੀ ਇਸ ਕਲਰ ਦੇ ਵਿੱਚ, ਉਹ ਵੀ ਮਿਲ ਜੂਗਾ। ਜੇ ਤੁਸੀਂ ਮੈਚਿੰਗ ਕਰਨਾ ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ। ਚਲੋ ਜੀ, ਅਗਲੇ ਆਹ ਸੂਟ ਇਹਨਾਂ ਦੇ ਅਸੀਂ ਅਜੇ ਕੱਲ੍ਹ ਲੈ ਕੇ ਆਂਦੇ ਨੇ, ਇਹ ਪੈਕਿੰਗ ਕਰਨ ਵਾਲੀ ਹੈ। ਮੈਂ ਤੁਹਾਨੂੰ ਇੱਕ ਵਾਰ ਵੀਡੀਓ ਦੇ ਵਿੱਚ ਦਿਖਾ ਦਾਂ। ਇਹ ਸੂਟ ਪਿਛਲੇ ਸਾਲ ਕਾਫੀ ਸੇਲ ਹੋਇਆ ਸੀ, ਇਸ ਵਾਰ ਮੇਰਾ ਖਿਆਲ ਪਹਿਲਾ ਜਾਂ ਦੂਜਾ ਸੂਟ ਹੀ ਹੈ ਇਹ। ਦੇਖੋ ਜੀ, ਇਹ ਵੀ ਟਿਸਟਾ ਵਾਟਰ ਕਾਟਨ ਦੇ ਵਿੱਚ ਹੈ, ਇਹਦੇ ਨਾਲ ਤੁਹਾਨੂੰ ਵਾਟਰ ਕਾਟਨ ਦੀ ਹੀ ਮਿਲੂਗੀ ਜੀ ਸਲਵਾਰ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੇਈ ਸੌ ਪੰਜਾਹ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਹੋਣਗੇ। ਦੇਖੋ ਜੀ, ਇੱਕ ਇਹਦੇ ਵਿੱਚ ਇਹ ਕਲਰ ਇਹ ਕਲਰ ਹੈ, ਆਪਾਂ ਨੇ ਇਹਦੇ ਉੱਤੇ ਵਰਕ ਵੀ ਕਰਵਾਇਆ। ਉਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਆਫ ਵਾਈਟ ਸਲਵਾਰ। ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ, ਪੈਚ ਲਾ ਕੇ ਤੇ ਸਲਵਾਰ ਤੇ ਵਰਕ ਕੀਤਾ ਹੋਇਆ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਰਸਟ ਸਲਵਾਰ। ਇਹ ਤੁਹਾਡੀ ਚੋਇਸ ਹੈ, ਜੇ ਤੁਸੀਂ ਰਸਟ ਸਲਵਾਰ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਰਸਟ ਵੀ ਰੱਖ ਸਕਦੇ ਹੋ, ਆਲ ਓਵਰ ਕਰਨਾ ਹੈ ਆਲ ਓਵਰ ਵੀ ਕਰ ਸਕਦੇ ਹੋ, ਜੇ ਤੁਸੀਂ ਨੇ ਆਫ ਵਾਈਟ ਸਲਵਾਰ ਕਰਨੀ ਹੈ ਉਹ ਵੀ ਕਰ ਸਕਦੇ ਹੋ। ਇਹ ਵੀ ਤੁਹਾਨੂੰ ਟਿਸਟਾ ਦਾ ਹੀ ਸੂਟ ਮਿਲੂਗਾ ਜੀ, ਟਿਸਟਾ ਕਾਟਨ ਦਾ ਸੂਟ ਹੈ, ਬਹੁਤ ਵਧੀਆ ਲਾਈਟ ਵੇਟ ਸੂਟ ਨੇ ਜੀ। ਚਲੋ ਜੀ, ਇਹ ਦੋ ਸੂਟਾਂ ਦੀ ਵੀਡੀਓ ਰਹਿੰਦੀ ਸੀ, ਮੈਂ ਇਦਾਂ ਹੀ ਤੁਹਾਨੂੰ ਦਿਖਾ ਦਿੱਤੀ। ਫਿਰ ਪਤਾ ਕੀ ਹੈ, ਜੇ ਹੁਣ ਆਪਾਂ ਐਂ ਸੂਟ ਸਾਂਭੀ ਰੱਖਾਂਗੇ ਵੀ ਵੀਡੀਓ ਬਣਾਵਾਂਗੇ ਉਹ 'ਚ ਪਾਵਾਂਗੇ, ਫਿਰ ਜਿਹੜਾ ਪਾਰਸਲ ਹੈ ਉਹ ਲੇਟ ਹੋ ਜਾਂਦਾ, ਤਾਂ ਕਰਕੇ ਇਹ ਡੱਬੇ 'ਚ ਪੈ ਜਾਣਗੇ ਬਿੰਦਰ, ਫਿਰ ਡੱਬੇ 'ਚ ਹੀ ਲਾਉਣੇ ਪੈਣਗੇ, ਲਿਫਾਫੇ 'ਚ ਤਾਂ ਲੱਗਣੇ ਨਹੀਂ ਨਾ। ਕਿੰਨੇ ਹੋ ਗਏ ਇਹਨਾਂ ਦੇ? ਇੱਕ ਲਿਫਾਫਾ ਹੋਰ ਦੇ ਮੈਨੂੰ,
ਕਿੱਥੋਂ
ਆਹ ਦੇ ਪਏ, ਉਹਦੇ ਸਾਹਮਣੇ ਪਏ। ਇੱਕ ਆਪਣੇ ਮੇਰਾ ਖਿਆਲ ਇੱਕ ਦੋ ਦੋ ਵਜੇ ਰੇਹ ਵਾਲਿਆਂ ਨੇ ਵੀ ਆਉਣਾ, ਰੂੜੀ ਦਾ ਰੇਹ ਪਾਉਣਾ ਵਾਹਣ ਦੇ ਵਿੱਚ। ਮੈਂ ਉਦੋਂ ਪਹਿਲਾਂ ਪਹਿਲਾਂ ਜਿਹੜਾ ਬਾਜ਼ਾਰ ਦਾ ਕੰਮ ਮੈਂ ਕਰਿਆ, ਮੈਂ ਰੋਜ਼ ਬਾਜ਼ਾਰ ਦਾ ਇੱਕ ਗੇੜਾ ਲੱਗਦਾ ਜੀ। ਇਹਨਾਂ ਦੀ ਹਵਾ ਜੀ ਕੱਢੀ ਮੈਂ
ਨਿਕਲ ਗਿਆ ਜੀ।
ਨਾ ਦੱਬ ਕੇ ਜੇ ਕੱਢਦਾ ਨਹੀਂ ਮੈਂ। ਮੈਂ ਲਿਫਾਫਾ ਦੇ ਦੇ ਫੜ ਜਾ ਹੁਣ, ਕੋਈ ਨਹੀਂ ਹੁੰਦਾ ਪੂਰੇ ਨੇ ਕਿਤੇ ਇੱਕ ਅੱਧਾ ਫੇਰ ਉਰੇ ਰਹਿ ਗਿਆ, ਫੇਰ ਪੰਗਾ ਪੈ ਜਾਣਾ।
ਇਹ ਦੇਖੋ,
ਇੰਨਾ ਨਹੀਂ ਲੱਗਦੇ ਹੁੰਦੇ, ਪਿਆਰ ਦੇ ਨਾਲ ਮਾੜਾ ਜਿਹਾ ਇਹਦਾ। ਓਏ ਪਾੜ ਦੇਗਾ ਦੇ ਲੈ।
ਨਿਕਲ ਕੇ ਦੇਖ, ਇੱਕ ਤਾਂ ਆ ਜਾਏਗਾ। ਦੇਖ
ਚੰਗਾ ਫਿਰ। ਹਾਂ, ਫਿਰ ਤੇਰੇ ਨਿਕਲ ਹੀ ਨਹੀਂ, ਥੱਪੜ ਮਾਰੂ ਮੈਂ।
ਇਹ ਨਿਕਲ ਗਿਆ ਜੀ।
ਤਿੰਨ, ਚਾਰ, ਪੰਜ, ਛੇ, ਸੱਤ, ਵੱਡਾ ਲਿਫਾਫਾ, ਅੱਠ, ਨੌ, ਕੱਲ੍ਹ ਵਾਲਾ ਪੋਥੀ ਸੱਟੇ ਮੈਨੂੰ ਲੱਗਦਾ ਹਨਾ।
ਵਾਹਿਗੁਰੂ। ਹਾਂ,
ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਪੂਰੇ ਪੰਦਰਾਂ ਸੂਟ ਨੇ। ਇਹ ਲਿਫਾਫੇ 'ਚ ਪੈ ਜਾਣਗੇ। ਕੱਲ੍ਹ ਐਡਾ ਵੱਡਾ ਲਿਫਾਫਾ ਸੀ ਵਧੀਆ, ਉਹ ਕਿੰਨੇ ਮਰਜ਼ੀ ਕੱਪੜੇ ਪਾ ਲੈਂਦੇ, ਇਹਦੇ ਵਿੱਚ ਪੈਣੇ ਨਹੀਂ।
ਆਪੇ ਵੈਸੇ
ਚੱਲ ਪਾ ਲੈਂਦੇ ਚੰਗਾ। ਚੱਲ ਉਹਨੂੰ ਹੁਣ ਦੂਜੇ ਲੋਟ ਪਾ।
ਚੱਲ ਚੱਕ ਚੱਕ, ਚੱਲ ਛੇਤੀ।
ਮੇਰਾ ਵੀ
ਹਾਂ ਹਾਂ, ਚੱਲ ਚੱਲ।
ਮੇਰਾ ਵੀ ਜੀ ਕਰਦਾ ਖਾਣ ਨੂੰ ਵੀ ਸੌਂ ਜਾ ਹੁਣ ਖਾ ਕੇ ਰੋਟੀ।
ਮੈਂ ਕਿਹੜਾ ਸੌਂਗਾ?
ਹਾਂ, ਤੂੰ ਤਾਂ ਫਿਰ ਮੈਂ ਵੀ ਫੋਨ ਲੈ ਕੇ ਬੈਠੇ ਰਹੂੰਗੀ, ਤੂੰ ਤਾਂ ਕੀ ਚੱਕਰ ਆ।
ਰੱਬ ਨੇ ਤੂੰ ਹਵਾ ਪਾ।
ਤੇ ਵੱਡਾ ਦਾ ਰੇ ਕਿੰਨਾ ਕੁ ਰਹਿ ਗਿਆ, ਫਿਰ ਮੈਂ ਉਸ ਹਿਸਾਬ ਨਾਲ ਪਾਉਂਗਾ।
ਹੂੰ ਫਾਕਾ ਮਾਰੇ ਤੋਂ ਤਾਂ ਮਸਾਂ ਨਿਕਲਦੀ ਬਾਹਰ। ਕੰਮ ਤਾਂ ਐ ਬਾਹਰ ਦਿੰਦੇ ਨੇ, ਵੈਸੇ ਤਾਂ ਹੁਣ ਨਿਬੇੜ ਦਾਂਗੇ ਸਾਰਾ। ਆ ਗਿੱਲੀ ਪਈ ਆ ਥੋੜੀ ਜਿਹੀ ਨਾ, ਇਹਨਾਂ ਨੂੰ ਐਂ ਛੱਡ ਦਈਏ। ਆਹ ਸੁੱਕੀ ਹੋਊ। ਕੀ ਕੁਛ ਬਣਿਆ ਪਿਆ ਗਿੱਲਾ ਜਿਹਾ ਕੀ ਲੱਗ ਰਿਹਾ ਥੱਲੇ ਤਾਂ ਲਾ ਲੈ।
ਕੋਈ ਦੀ ਇੱਕ ਹੀ ਦੀ ਮਹਾ।
ਅੱਖਾਂ ਮੀਚਣ ਲੱਗ ਰਹੀਆਂ ਨੇ, ਸੂਰਜ ਪੈਂਦਾ। ਚਟਕਣੀਆਂ ਜਿਹੀਆਂ ਲੈ ਕੇ ਆਊਂ ਅੱਜ, ਭੱਜੀਆਂ ਫਿਰਦੀਆਂ ਨੇ। ਇਹਦੇ ਟਰਾਈਪੋਡ 'ਚ ਪਾ ਜਾ ਮਗਰ ਕੱਟ ਦੇ ਬਣਾ, ਇਹ ਫੇਰ ਕਰੀ ਜਾਣਗੇ।
ਚੱਲ ਪਿਆ ਚੱਲ।
ਚਲੋ ਜੀ, ਲਾਈਨਿੰਗਾਂ ਆਪਾਂ ਨੇ ਧੋ ਲਈਆਂ ਸਵੇ, ਹਵਾ ਬਹੁਤ ਚੱਲ ਪਈ ਤੀ, ਮਸਾਂ ਖੜਾਈਆਂ ਨੇ। ਇੱਕ ਸਾਡੇ ਟਿਚਕਣੀਆਂ ਜਿਹੀਆਂ ਜਿਹੜਾ ਕੱਪੜਿਆਂ ਤੇ ਲਾਉਣ ਵਾਲੀਆਂ ਸਾਰੀਆਂ ਖੋ ਖੂ ਦਿੱਤੀਆਂ, ਥੱਲੇ ਡਿੱਗ ਜਾਂਦੀ ਹੈ, ਸੈਵੀ ਚੱਬ ਦਿੰਦਾ, ਉਹ ਨਹੀਂ ਛੱਡਦਾ। ਅੱਜ ਮੈਂ ਹੋਰ ਲੈ ਕੇ ਆਉਂਗੀ। ਹੁਣ ਦਸ ਸਵਾ ਦਸ ਹੋ ਗਏ, ਫਟਾਫਟ ਬਾਜ਼ਾਰ ਦੇ ਕੰਮ ਕਰਕੇ ਆਉਣੇ ਆ। ਇੱਕ ਜਾੜ ਦੀ ਮੈਂ ਦਵਾਈ ਲੈ ਕੇ ਆਉਣੀ ਆ, ਉਸ ਤੋਂ ਬਾਅਦ ਆਪਣੇ ਰੇਹ ਵਾਲਿਆਂ ਦੀ ਤਿਆਰੀ ਹੈ, ਬਸ ਆਉਂਦੀ ਨੂੰ ਉਹ ਆ ਜਾਣਗੇ। ਜੀ ਤਾਂ ਕਰਦਾ ਸੀ ਵੀ ਸੌਂ ਜਾ ਹੁਣ, ਥੱਕੇ ਪਏ ਆ, ਸਵੇਰ ਦੇ ਲੱਗੇ ਆ। ਇੱਕ ਤੁਹਾਨੂੰ ਪਤਾ ਬੀਤੀ ਕਰਕੇ ਮੇਰਾ ਕੰਮ ਥੋੜ੍ਹਾ ਜ਼ਿਆਦਾ ਵੱਧ ਜਾਂਦਾ। ਇੱਕ ਪਿੰਦਰ ਨੇ ਵਧਾਤਾ ਸਵੇਰੇ ਸਵੇਰੇ ਕੀ ਫੇਰ ਆਹ ਪ੍ਰਿੰਟ ਸੂਟ ਕਾਟਨ ਦਾ। ਤੁਸੀਂ ਨਾ ਮੈਂ ਇਹੀ ਕਹੂੰ ਤੁਹਾਨੂੰ ਵੀ ਜੇ ਤੁਸੀਂ ਨੇ ਕੋਈ ਕਾਟਨ ਦਾ ਸੂਟ, ਕੋਈ ਵੀ ਫੈਬਰਿਕ ਹੈ, ਜਿਵੇਂ ਹੁਣ ਆਪਾਂ ਚਾਹੇ ਬਟਰ ਕਾਟਨ 'ਚ ਆ ਗਈ, ਕਰਸ ਕਾਟਨ 'ਚ ਆ ਗਈ, ਇੱਕ ਵਾਰ ਹਰੇਕ ਕੱਪੜਾ ਪਾਣੀ ਦੇ ਵਿੱਚ ਦੀ ਕੱਢ ਲਿਆ ਕਰੋ। ਸਰਦੀ ਵਾਲਾ ਕੱਪੜਾ ਚੱਲ ਜਾਂਦਾ ਜੀ, ਗਰਮੀ ਦੇ ਵਿੱਚ ਪਾਉਣ ਵਾਲੀ ਆਪਾਂ ਨੂੰ ਹਰ ਫੈਬਰਿਕ ਪਾਣੀ ਵਿੱਚ ਦੀ ਕੱਢਣੀ ਚਾਹੀਦੀ ਹੈ। ਬਾਅਦ ਦੇ ਵਿੱਚ ਨਾ ਫਿਰ ਲਾਈਨਿੰਗ ਸੁੰਗੜ ਜਾਂਦੀ ਹੈ, ਔਖਾ ਹੋ ਜਾਂਦਾ, ਕਦੇ ਕੱਪੜਾ ਚੜ੍ਹ ਜਾਂਦਾ ਜਾਂ ਉਹ ਕਿਵੇਂ ਇਕੱਠਾ ਹੋ ਜਾਂਦਾ, ਫਿਰ ਆਪਾਂ ਬਾਅਦ ਦੇ ਵਿੱਚ ਪਛਤਾਉਂਦੇ ਹਾਂ। ਹੁਣ ਤਾਂ ਆਪਣਾ ਪੰਜ ਮਿੰਟ ਦਾ ਕੰਮ ਹੈ। ਮੈਂ ਸਵੇਰੇ ਡੋਬਤੀਆਂ ਤੇ ਅੱਧਾ ਘੰਟਾ, ਉਸ ਤੋਂ ਬਾਅਦ ਹੁਣ ਆਪਾਂ ਨੇ ਇਹ ਸੁੱਕਣੀਆਂ ਪਾਤੀਆਂ। ਹੁਣ ਮੈਂ ਇਹਨਾਂ ਨੂੰ ਇਕੱਠੀਆਂ ਕਰਕੇ ਤੇਰਾਂ ਟੇਲਰ ਕੋਲੇ ਪਹੁੰਚਦੇ ਕਰ ਦਿੰਦੇ ਹਾਂ, ਫਿਰ ਤਾਂ ਹੌਲੀ ਹੌਲੀ ਆਪੇ ਸਿਲਾਈ ਕਰ ਦੂਗਾ। ਜਦੋਂ ਨੂੰ ਇਹ ਸਿਉਂਗਾ, ਉਦੋਂ ਨੂੰ ਜਿਹੜੇ ਹੋਰ ਵਰਕ ਵਾਲੇ ਦਿੱਤੇ ਹੋਏ ਨੇ ਜੀ ਸਟਿਚਿੰਗ ਵਾਲੇ, ਉਹ ਆ ਜਾਣਗੇ ਆਪਣੇ, ਫਿਰ ਉਹਦੀ ਵਾਰੀ ਲੱਗ ਜੂ। ਕਿੰਨੀ ਵੀ ਕੋਸ਼ਿਸ਼ ਕਰੀਏ ਹੈ ਨਾ ਵੀ ਆਪਾਂ ਛੇਤੀ ਆਰਾਮ ਨਾਲ ਹੌਲੀ ਹੌਲੀ ਸੂਟ ਤਿਆਰ ਕਰ ਲਈਏ, ਪਰ ਐਨ ਜਮਾਂ ਫੇਰ ਵੀ ਖਿੱਚਾ ਆ ਕੇ ਲਵੇ ਆ ਕੇ ਬਹੁਤ ਖਿੱਚ ਕੇ ਆਰਡਰ ਤਿਆਰ ਕਰਨਾ ਪੈਂਦਾ। ਪਹਿਲਾਂ ਆਪਾਂ ਨੂੰ ਆਉਂਦਾ ਸੀ ਬਹੁਤ ਦਿਨ ਪਏ ਨੇ, ਉਦੋਂ ਨੂੰ ਹੋ ਜੂ। ਇੱਕ ਤਾਂ ਦੋ ਚਾਰ ਦਿਨ ਤਾਂ ਕਾਰੀਗਰੀ ਵੱਧ ਲੰਘਾ ਆਉਂਦੇ ਨੇ, ਹਾਂਜੀ ਅੱਜ ਦੇਤੇ ਹੈ, ਕੱਲ੍ਹ ਦੇਤੇ ਹੈ। ਇੱਕ ਦਿਨ ਡਾਈ ਵਾਲਾ ਨਹੀਂ ਚੁੰਨੀਆਂ ਛੇਤੀ ਦਿੰਦਾ, ਉਹ ਕੱਲ੍ਹ ਲੈ ਜਾਣਾ, ਫਿਰ ਤੁਹਾਨੂੰ ਪਤਾ ਉਹਨਾਂ ਦੀ ਫਿਨਿਸ਼ਿੰਗ ਵੀ ਹੁੰਦੀ ਹੈ, ਤਾਂ ਕਰਕੇ ਕੰਮ ਹੈ ਜਿਹੜਾ ਥੋੜ੍ਹਾ ਇੱਕ ਇੱਕ ਦੋ ਦੋ ਦਿਨਾਂ ਕਰਕੇ ਬਹੁਤ ਲੇਟ ਹੋ ਜਾਂਦਾ।
ਆਏ ਹਾਏ, ਇਹ ਵੀ ਬਹੁਤ ਔਖੀਆਂ ਨੇ, ਮਸਾਂ ਸੁਕਾਈਆਂ ਨੇ, ਭੱਜੀਆਂ ਫਿਰਦੀਆਂ ਦੀਆਂ। ਪਹਿਲਾਂ ਪਹਿਲਾਂ ਸ਼ੁਰੂ ਸਟਾਰਟਿੰਗ ਦੇ ਵਿੱਚ ਇੱਕ ਨਾ ਇਕੱਲੇ ਬੰਦੇ ਨੂੰ ਜ਼ਿਆਦਾ ਔਖਾ ਹੋ ਜਾਂਦਾ। ਜਿਵੇਂ ਹੁਣ ਚੱਲ ਕੋਈ ਘਰੇ ਹੋਰ ਚੁੱਲ੍ਹੇ ਦਾ ਕੰਮ ਕਰਨ ਵਾਲਾ ਵੀ ਹੋਵੇ, ਵੀ ਮੇਰੇ ਵਰਗੀ ਇਕੱਲੇ ਇਹ ਕੰਮ 'ਚ ਹੀ ਹੋਵੇ, ਫੇਰ ਵੀ ਸੌਖਾ ਰਹਿੰਦਾ। ਹੁਣ ਸਾਰਾ ਕੰਮ ਹੀ ਸਰਦਾਰ ਜੀ ਤੇ ਵੀ ਬਹੁਤ ਖਿੱਚਾ, ਕਹੀਏ ਕਿਹਨੂੰ ਵੀ ਤੁਸੀਂ ਮੇਰੇ ਨਾਲ ਕੰਮ ਕਰਾਓ। ਬੱਚੇ ਹੁਣ ਤਾਂ ਕਰਾਈ ਵੀ ਜਾਂਦੇ ਨੇ ਬਹੁਤ, ਫੇਰ ਵੀ ਇੱਕ ਇੰਨਾ ਟਾਈਮ ਨਹੀਂ, ਬੱਚੇ ਖਿੱਚ ਜਾਂਦੇ ਨੇ। ਇੱਕ ਹੁਣ ਹਸਪ੍ਰੀਤ ਗਈ ਕਰਕੇ ਔਖਾ ਹੋ ਗਿਆ, ਨਹੀਂ ਝਾੜੂ ਪੋਚੇ ਦਾ ਉਹਦਾ ਕੰਮ ਨਿਬੜ ਜਾਂਦਾ ਸੀ ਸੁਨੇਹਾ। ਹਾਂਜੀ, ਮੇਰੀ ਇੱਕ ਲਾਈਨਿੰਗ ਹੋਰ ਰਹਿ ਗਈ ਲਾਹੁਣ ਵਾਲੀ, ਉਹ ਥੋੜ੍ਹੀ ਜਿਹੀ ਸਲਾਬੀ ਆ, ਉਹਨੇ ਉਹਦੀ ਹਵਾ ਨਿਕਲ ਜੂਗੀ, ਉਹਨੇ ਆਪਾਂ ਤਿਆਰ ਹੋ ਜਾਂਦੇ ਹਾਂ। ਫਿਰ ਇੱਕ ਪੰਦਰਾਂ ਸੂਟਾਂ ਦਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ, ਪਾਰਸਲ ਕਰਨਾ। ਤੇ ਸਟਿਚਿੰਗ ਲਈ ਆ ਦੇਖੋ, ਇਹਨਾਂ ਦੀ ਹਜੇ ਮੇਰਾ ਖਿਆਲ ਇੱਕ ਸੂਟ ਦੀ, ਮਸਟਰਡ ਸੂਟ ਦੀ ਲਾਈਨਿੰਗ ਨਹੀਂ ਹੈਗੀ। ਦੇਖਾਂਗੇ ਜੇ ਟਾਈਮ ਲੱਗਿਆ ਆਪ ਲੈ ਦਾਂਗੇ, ਨਹੀਂ ਟੇਲਰ ਨੂੰ ਹੀ ਕਹਿ ਦਾਂਗੇ, ਉਹ ਲੈ ਦੂਗਾ। ਪਤਾ ਮੈਂ ਮਾੜੀ ਮੋਟੀ ਚੀਜ਼ ਨਹੀਂ ਵੀ ਆਏ ਆਪ ਉਹ ਕਰਦੀ, ਥੋੜ੍ਹੀ ਮੋਟੀ ਚੀਜ਼ ਤਾਂ ਟੇਲਰ ਆਪ ਹੀ ਲੈ ਲੈਂਦੇ ਨੇ, ਕਿਉਂ ਆਪਾਂ ਨੂੰ ਵੀ ਉਨੇ ਪੈਸਿਆਂ ਦੀ ਪੈਂਦੀ ਹੈ, ਪਕਾਈ ਕਰਨੀ ਸੌਖੀ ਔਖੀ ਹੈ। ਦੇਖੋ ਜੀ, ਦੋ ਝੋਲੇ ਹੋ ਗਏ। ਅਸੀਂ ਨੇ ਕੱਲ੍ਹ ਅੱਕ ਕੇ ਸਕੂਟਰੀ ਦੀ ਨਾ ਉਹ ਖੁਲਾਤੀ ਟੋਕਰੀ, ਸਮਾਨ ਨਹੀਂ ਟਿਕਦਾ ਸੀ ਜਿਹਦੇ ਵਿੱਚ, ਬਹੁਤ ਔਖੇ ਹੋਏ ਪਏ ਤੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਜ਼ਾਰ। ਇਹ ਮੈਂ ਇਹ ਸਟਿਚਿੰਗ ਲਈ ਦੇ ਕੇ ਆਉਂਗੀ, ਉਹ ਸੂਟਾਂ ਦਾ ਝੋਲਾ ਜਿਹੜਾ ਉਹ ਮੈਂ ਪਾਰਸਲ ਲਾ ਕੇ ਆਉਂਗੀ, ਨਾਲੇ ਮੈਂ ਜਾੜਾਂ ਦੀ ਦਵਾਈ ਲੈ ਕੇ ਆਉਣੀ ਹੈ। ਤੇ ਉਸ ਤੋਂ ਬਾਅਦ ਮੈਂ ਆਟਾ ਗੁੰਨ ਗਈ, ਆ ਕੇ ਦੁਪਹਿਰ ਦੀ ਰੋਟੀ ਨੂੰ ਚਟਨੀ ਕੁੱਟ ਦਾਂਗੇ ਇਹਨਾਂ ਨੂੰ, ਬਸ ਫੇਰ ਇਹਨਾਂ ਦੀ ਰੋਟੀ ਬਣਾ ਦਾਂਗੇ ਰੇਹ ਵਾਲਿਆਂ ਦੀ। ਤੇ ਸ਼ਾਮ ਨੂੰ ਆਪਾਂ ਅੱਜ ਫੇਰ ਬਲੌਗ ਹੀ ਅਪਲੋਡ ਕਰਾਂਗੇ ਜੀ। ਸੂਟਾਂ ਦੀ ਵੀਡੀਓ ਹੁਣ ਮੈਥੋਂ ਬਣਨੀ ਨਹੀਂ, ਹੁਣ ਆਪਾਂ ਨੇ ਨਾਲ ਹੁੰਦੇ ਥੋੜ੍ਹਾ ਥੋੜ੍ਹਾ ਬਲੌਗ ਤਾਂ ਹੀ ਰੈਗੂਲਰ ਮੈਂ ਨਾਲ ਤਾਂ ਹੀ ਥੋੜ੍ਹਾ ਥੋੜ੍ਹਾ ਬਲੌਗ ਸਟਾਰਟ ਕੀਤਾ ਸੀ। ਮੈਨੂੰ ਪਤਾ ਵੀ ਸ਼ਾਮ ਨੂੰ ਫਿਰ ਕੰਮ ਜ਼ਿਆਦਾ ਹੋ ਜਾਂਦੇ ਨੇ ਮੱਝਾਂ ਦੇ, ਹਨਾ, ਨਾਲੇ ਤਾਂ ਕਰਕੇ ਹੁਣ ਵੀ ਮੈਂ ਭੱਜ ਭੱਜ ਕੰਮ ਕਰੇ ਨੇ ਬਹੁਤ ਜ਼ਿਆਦਾ। ਹਜੇ ਮੋਟੀ ਮੋਟੀ ਰਸੋਈ ਸਾਫ਼ ਕਰੀ ਹੈ ਪੂਰੀ, ਆਪਾਂ ਫਿਰ ਦੁਪਹਿਰ ਦਾ ਖਾਣਾ ਬਣਾ ਕੇ ਉਸ ਤੋਂ ਬਾਅਦ ਕਰਾਂਗੇ। ਚਲੋ ਜੀ।
ਪੌਣੇ ਚ ਰੋਟੀਆਂ ਵੱਧ ਪਏ ਨੇ, ਹੋਰ ਲੈ ਲਓ, ਲੈ ਲਓ। ਹਾਂ, ਉਹਦਾ ਪੌਣਾ ਚੱਕਿਆ, ਪੌਣਾ ਹਵਾ ਲੈ ਗਿਆ ਬਈ। ਕਹਿੰਦਾ ਮੈਂ ਜਾਣਾ ਦੁਬਾਰੇ, ਫੇਰ ਪਕਾ ਲਿਆ ਤੰਦੂਰ।
ਐ ਨਹੀਂ ਕਹਿੰਦੇ ਵੀ ਉਹ ਹੋ ਗਿਆ।
ਚਲੋ ਜੀ, ਟਾਈਮ ਦੋ ਵੱਜ ਗਏ। ਮੈਂ ਇੱਧਰ ਹੁਣ ਰੋਟੀ ਬਣਾ ਰਹੀ ਹਾਂ। ਪਿੰਦਰ ਇਹਨਾਂ ਕੋਲ ਸੀ, ਗੇੜੇ ਲਵਾ ਰਿਹਾ ਸੀ, ਰੇਹ ਪਾਉਂਦੇ ਨੇ। ਬਸ ਆਪਣੀ ਲਾਸਟ ਟਰਾਲੀ ਰਹਿ ਗਈ ਅਤੇ ਬਸ ਚਾਹ ਪੀਂਦੇ ਕਰਦੇ ਇਹਨਾਂ ਨੂੰ ਤਿੰਨ ਵੱਜ ਜਾਣਗੇ। ਚਾਰ ਪੰਜ ਜਾਣੇ ਨੇ। ਮੈਂ ਰੋਟੀ ਚਟਨੀ ਕੁੱਟ ਕੇ ਤੜਕਤੀ ਅਤੇ ਰੋਟੀ ਬਣਾ ਦਿੰਦੀ ਹਾਂ। ਬਸ ਆਟਾ ਗੁੰਨਿਆ ਪਿਆ। ਇਹ ਲਾਹ ਟਰਾਲੀ ਬਾਅਦ 'ਚੋਂ ਆਉਣਗੇ, ਪਹਿਲਾਂ ਇਹ ਰੋਟੀ ਖਾ ਲੈਣਗੇ, ਫਿਰ ਬਾਅਦ ਦੇ ਵਿੱਚ ਲਾ ਦੇਣਗੇ। ਤਿੰਨ ਸਾਢੇ ਤਿੰਨ ਵਜੇ ਤੱਕ ਵਧੀਆ ਕੰਮ ਨਿਬੜ ਜੂਗਾ ਆਪਣਾ। ਪਤਾ ਅਸੀਂ ਉਹਨਾਂ ਤੋਂ ਰੇਹ ਨਹੀਂ ਪਾਉਂਦੇ ਜਿਹੜੇ ਉਹ ਮਸ਼ੀਨ ਜੀ ਨਾਲ ਭਰਦੇ ਨੇ, ਉਹ ਨਾ ਵਧੀਆ ਨਹੀਂ ਰਹਿੰਦੇ, ਉਹ ਕਰਦੇ ਹੈਗੇ।
ਰੋਟੀ ਬਣਾ ਯਾਰ।
ਰੋਟੀ ਖਾ ਲੈ
ਉਹ ਤੁਹਾਡੇ ਭਾਂਡੇ ਭਿੱਟੇ ਜਾਣਗੇ।
ਲੈ ਲੈ, ਇਹ ਸਾਡੇ ਕੋਲ ਨਹੀਂ ਆਏ, ਤੂੰ ਹੈਗਾ ਵੀ ਪਿੱਟੇ ਜਾਣਗੇ। ਚਲੋ ਜੀ, ਹੁਣ ਇਹ ਟਰਾਲੀ ਭਰਿਆ, ਲਾਸਟ ਟਰਾਲੀ ਸੀਗੀ। ਹੁਣ ਆਪਾਂ ਇੱਥੇ ਪਿੰਦਰ ਰੋਟੀ ਫੜਾਊਗਾ। ਮੈਨੂੰ ਬਹੁਤ ਸੁੱਖ ਹੋਇਆ ਪਿਆ ਪਿੰਦਰ ਦਾ। ਅਤੇ ਵਧੀਆ ਸਾਰਾ ਰੋਟੀ ਪਾਣੀ ਦਾ ਕੰਮ ਆ ਜਿਹੜਾ, ਪਾਣੀ ਇੱਕ ਬੰਦਿਆਂ ਦਾ ਕੰਮ ਨਹੀਂ, ਮੈਨੂੰ ਵਿੱਚ ਕਰਨਾ ਪੈਂਦਾ, ਸਰਦਾਰ ਜੀ ਵਗ ਜਾਂਦੇ ਨੇ। ਹੁਣ ਮੈਂ ਬਸ ਜੱਗ 'ਚ ਚਾਹ ਪਾਤੀ, ਰੋਟੀ ਵਾਲਾ ਡੱਬਾ ਰੱਖਤਾ ਉੱਥੇ, ਪਿੰਦਰ ਫੜਾ ਦੂ। ਚਟਨੀ ਵਾਲੀ ਤੜਕਣੀ ਵੀ ਆਪਾਂ ਨੇ ਉਹਨਾਂ ਦੇ ਪਤਾ ਬਾਰ ਬਾਰ ਜੇ ਫੜਾਉਣੀ ਚੀਜ਼ ਔਖੀ ਲੱਗਦੀ ਉਹਨਾਂ ਨੇ। ਹੁਣ ਚੱਲ ਪਿੰਦਰ ਵਧੀਆ ਸਹਾਰਾ ਦੇਣ ਲੱਗ ਗਿਆ ਮੈਨੂੰ, ਸਾਰਾ ਕੰਮ ਇਹ ਕਰਦਾ, ਪਾਣੀ ਧਾਣੀ ਉਹਨਾਂ ਨੂੰ ਕੈਂਪਰ ਭਰ ਕੇ। ਅਤੇ ਕੁਛ ਇਹਨੂੰ ਜਦੋਂ ਟਰੈਕਟਰ ਦਾ ਕੰਮ ਹੁੰਦਾ ਉਦੋਂ ਤਾਂ ਚਾਅ ਹੀ ਜ਼ਿਆਦਾ ਹੁੰਦਾ ਟਰੈਕਟਰ ਚਲਾਉਣ ਦਾ, ਤਾਂ ਕਰਕੇ ਇਹਨੂੰ ਉਹ ਹੁੰਦਾ। ਇਹ ਵਿਚਾਰੇ ਚੱਲ ਹੁਣ ਪੌਣੇ ਤਿੰਨ ਵਾਂਗੂ ਹੋ ਗਏ, ਰੋਟੀ ਇਹਨਾਂ ਦੀ ਲੇਟ ਹੋ ਗਈ। ਮੇਰੀ ਨਾ ਜਾੜ ਦੁਖਦੀ ਤੀ, ਮੈਂ ਦਵਾਈ ਲੈ ਕੇ ਆਈ, ਵੀਹ ਕੁ ਮਿੰਟ ਮੈਂ ਪੈ ਗਈ ਵੀ ਜਾੜ ਜੀ ਜਦੋਂ ਟਿਕ ਜੂਗੀ ਮੈਂ ਫੇਰ ਰੋਟੀ ਬਣਾ ਦੂੰਗੀ। ਆਟਾ ਮੈਂ ਸਵੇਰੇ ਗੁੰਨਤਾ ਸੀ ਜੀ, ਪਿਆਜ਼ ਮੈਂ ਚੀਰ ਕੇ ਰੱਖਤੇ ਤੀ ਵੀ ਦੁਪਹਿਰੇ ਮੈਂ ਚਟਨੀ ਕੁੱਟ ਦੂੰਗੀ। ਪਹਿਲਾਂ ਸਬਜ਼ੀ ਬਣਾਉਣ ਦੀ ਸਲਾਹ ਤੀ, ਫਿਰ ਮੈਨੂੰ ਬਾਜ਼ਾਰ ਜਾਣ ਕਰਕੇ ਮੈਨੂੰ ਸਬਜ਼ੀ ਦਾ ਟਾਈਮ ਨਹੀਂ ਲੱਗਿਆ, ਇਸ ਕਰਕੇ। ਚਲੋ ਆਪਣਾ ਰੇਹ ਦਾ ਕੰਮ ਵੀ ਨਿਬੜ ਗਿਆ, ਹੁਣ ਕੱਲ੍ਹ ਨੂੰ ਵਾਹਣ ਵਾਹ ਲੈਣਗੇ। ਜੀਰੀ ਦਾ ਵੀ ਤੁਹਾਨੂੰ ਪਤਾ ਸੀ ਸੀਜ਼ਨ ਵਿੱਚ ਆ ਰਿਹਾ, ਗਰਮੀ ਦੇ ਵਿੱਚ ਕੰਮ ਵੀ ਬਹੁਤ ਮੁਸ਼ਕਿਲ ਕਰਨਾ ਔਖਾ ਹੁੰਦਾ, ਪਰ ਅੱਜ ਥੋੜ੍ਹਾ ਜਿਹਾ ਠੀਕ ਤੀ, ਅੱਜ ਇੰਨੀ ਗਰਮੀ ਨਹੀਂ ਤੀ। ਚੱਲ ਵਿਚਾਰਿਆਂ ਨੇ ਇਹਨਾਂ ਨੇ ਵਧੀਆ ਰੇਹ ਆਪਦਾ ਸੌਖਾ ਪੈ ਗਿਆ। ਕੰਮ ਤਾਂ ਕਰਨਾ ਹੀ ਪੈਂਦਾ ਹੈ ਨਾ, ਚਾਹੇ ਗਰਮੀ ਘੱਟ ਹੋਵੇ ਚਾਹੇ ਵੱਧ ਹੋਵੇ, ਔਖਾ ਸੌਖਾ ਸਾਰਾ ਨਿਬੜ ਜਾਂਦਾ। ਠੰਡ ਹੁੰਦੀ ਹੈ ਤਾਂ ਥੋੜ੍ਹਾ ਜਿਹਾ ਮਾੜਾ ਜਿਹਾ ਬੰਦਾ ਕੰਮ ਕਰਨ ਵਾਲਾ ਸੌਖਾ ਰਹਿੰਦਾ ਜੀ, ਗਰਮੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਅਤੇ ਅਸੀਂ ਨੇ ਉਹ ਮਸ਼ੀਨ ਨਾਲ ਜਿਹੜਾ ਉਹ ਆਪਣੇ ਆਪ ਮਸ਼ੀਨ ਜੀ ਨਾਲ ਟਰਾਲੀ ਭਰਾਉਂਦੇ ਨੇ, ਅਸੀਂ ਉਹ ਕਦੇ ਨਹੀਂ ਰੇਹ ਪਾਇਆ। ਮੈਂ ਦੇਖਿਆ ਜੀ ਉਹ ਜਮੀ ਬਿਲਕੁਲ ਸਾਫ਼ ਰੇਹ ਨਹੀਂ ਪਾਉਂਦੇ, ਉਹ ਸਾਰੀ ਰੂੜੀ ਦਾ ਆਲੇ ਦੁਆਲੇ ਖੰਡਿਆ ਕੇ ਬੁਰਾ ਹਾਲ ਕਰ ਦਿੰਦੇ ਨੇ। ਅਤੇ ਮੈਂ ਪਹਿਲਾਂ ਹੀ ਕਹਿ ਤਾ ਤੀ ਸਰਦਾਰ ਜੀ ਨੂੰ ਵੀ ਆਪਾਂ ਨਹੀਂ ਉਹਨਾਂ ਤੋਂ ਪਵਾਉਂਦੇ, ਪਤਾ ਦੋ ਘੰਟੇ ਤਿੰਨ ਲਾ ਕੇ ਬਾਅਦ 'ਚੋਂ ਆਪ ਨੂੰ ਸਾਰੀ ਸੈਟਿੰਗ ਕਰਨੀ ਪੈਂਦੀ ਹੈਗੀ। ਅਸੀਂ ਨੇ ਉਹਨਾਂ ਤੋਂ ਰੇਹ ਕਦੇ ਨਹੀਂ ਪਵਾਇਆ, ਅਸੀਂ ਤਾਂ ਇਹਨਾਂ ਤੋਂ ਹੀ ਪਵਾਉਂਦੇ ਹੁੰਦੇ ਹੈਗੇ। ਇਹ ਨਾਲੇ ਵਿਚਾਰੇ ਬਹੁਤ ਵਧੀਆ ਸਾਫ਼ ਟੋਆ ਜਿਹੜਾ ਆਪਣਾ ਰੂੜੀ ਵਾਲਾ ਜਗ੍ਹਾ ਹੈਗੀ, ਉੱਥੇ ਅਸੀਂ ਥੋੜ੍ਹਾ ਜਿਹਾ ਡੂੰਘਾ ਕਰ ਰੱਖਿਆ, ਕਿਉਂ ਫਿਰ ਸਾਲ ਭਰ ਦਾ ਰੇਹ ਹੁੰਦਾ ਜੀ, ਉੱਥੇ ਸੈੱਟ ਨਹੀਂ ਆਉਂਦਾ, ਤਾਂ ਕਰਕੇ ਉਹ ਡੂੰਘਾ ਕਰਤਾ। ਵਧੀਆ ਐਨ ਇਹ ਸਾਰਾ ਟੋਆ ਜਿਹੜਾ ਆਪਣਾ ਸਾਫ਼ ਕਰਕੇ ਜਾਣਗੇ, ਐ ਨਹੀਂ ਵੀ ਐਂ ਛੱਡ ਦੇਣਗੇ। ਹਰ ਸਾਲ ਆਏ ਸਾਲ ਸਾਡੇ ਇਹੀ ਰੇਹ ਪਾਉਂਦੇ ਨੇ, ਤਾਂ ਕਰਕੇ ਬਸ ਇਹਨਾਂ ਦੇ ਸਿਰ 'ਤੇ ਸਾਨੂੰ ਟੈਨਸ਼ਨ ਨਹੀਂ ਹੈਗੀ। ਇਹ ਅੱਜ ਤਾਂ ਹੁਣ ਤਾਂ ਪਿੰਦਰ ਹੈਗਾ ਗੇੜੇ ਲਵਾਉਣ ਨੂੰ, ਨਹੀਂ ਇਹ ਆਪ ਹੀ ਉਹ ਕਰ ਲੈਂਦੇ ਹੁੰਦੇ ਨੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਅਗਲੀ ਵੀਡੀਓ ਨਾਲ ਮਿਲਦੇ ਹਾਂ।